ਨਸ਼ਿਆਂ ਖਿਲਾਫ ਚਲਾਈ ਜਾ ਰਹੀ ਮੁਹਿੰਮ ਦੇ ਤਹਿਤ ਕੇਂਦਰੀ ਜੇਲ੍ਹ ਅੰਮ੍ਰਿਤਸਰ ਵਿੱਚ ਬਤੌਰ ਵਾਰਡਨ ਦੀ ਡਿਊਟੀ ਕਰ ਰਹੇ ਜਗਦੀਪ ਸਿੰਘ ਨੂੰ ਕਾਬੂ ਕਰ ਉਸ ਪਾਸੋਂ ਨਸ਼ੀਲਾ ਪਦਾਰਥ ਬਰਾਮਦ ਕਰ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਇਸ ਸੰਬੰਧੀ ਜਾਣਕਾਰੀ ਏਡੀਸੀਪੀ ਇੱਕ ਵਿਸ਼ਾਲਜੀਤ ਸਿੰਘ ਵੱਲੋਂ ਦਿੱਤੀ ਗਈ।
ਨਸ਼ਿਆਂ ਖਿਲਾਫ ਚੱਲ ਰਹੀ ਮੁਹਿੰਮ ਦੇ ਤਹਿਤ ਅ, ਪੰਜਾਬ ਪੁਲਿਸ ਅਤੇ ਜੇਲ੍ਹ ਵਿਭਾਗ ਵੱਲੋਂ ਕੱਲ੍ਹ ਇੱਕ ਜਿਹੜਾ ਦੋਸ਼ੀ ਜਗਦੀਪ ਸਿੰਘ, ਜਿਹੜਾ ਕਿ ਜੇਲ੍ਹ ਵਾਰਡਰ ਦੇ ਤੌਰ ਦੇ ਉੱਤੇ ਅ- ਆਪਣੀ ਡਿਊਟੀ ਕਰ ਰਿਹਾ ਸੀਗਾ, ਉਸ ਦੇ ਕੋਲੋਂ ਨਸ਼ੀਲਾ ਪਦਾਰਥ ਬਰਾਮਦ ਹੋਣ ਤੇ ਜੇਲ੍ਹ ਪੁਲਿਸ ਨੇ ਜਿਹੜਾ ਜ਼ਿਲ੍ਹਾ ਪੁਲਿਸ ਨੂੰ ਇਨਫਾਰਮ ਕੀਤਾ, ਜਿਸ ਤੇ ਮੁਕੱਦਮਾ ਨੰਬਰ ਇਕਾਹਠ ਅੱਠ ਤਿੰਨ ਪੱਚੀ ਜਿਹੜਾ ਦਰਜ ਕੀਤਾ ਗਿਆ। ਇਹ ਅ, ਜਿਹੜਾ ਦੋਸ਼ੀ ਕੋਲੋਂ ਇਸ ਕੋਲੋਂ ਅ, ਕਾਫੀ ਮਾਤਰਾ ਦੇ ਵਿੱਚ ਜਿਹੜੀਆਂ ਨਸ਼ੀਲੀਆਂ ਗੋਲੀਆਂ, ਕਰੀਬ ਅ, ਸਾਢੇ ਛੇ ਸੌ ਦੇ ਕਰੀਬ ਅ, ਨਸ਼ੀਲੀਆਂ ਗੋਲੀਆਂ, ਅ, ਕੋਈ ਨਸ਼ੀਲਾ ਪਾਊਡਰ ਤੇ ਪਲੱਸ ਜਿਹੜੀ ਆ ਕੋਈ ਕੈਸ਼ ਇਹਦੇ ਕੋਲੋਂ ਬਰਾਮਦ ਹੋਇਆ ਹੈ। ਜਿਸ ਅ, ਦੋਸ਼ੀ ਜਗਦੀਪ ਸਿੰਘ ਅਤੇ ਇੱਕ ਇਸ਼ਾਂਤ ਕੁਮਾਰ, ਇਸ ਦੇ ਖਿਲਾਫ ਜਿਹੜਾ ਵਾ ਸਾਡੇ ਵੱਲੋਂ ਮੁਕੱਦਮਾ ਨੰਬਰ ਇਕਾਹਠ ਦਰਜ ਕੀਤਾ ਗਿਆ ਹੈ। ਇਸ ਮੁਕੱਦਮਾ ਨੂੰ ਦਰਜ ਕਰਕੇ ਇਹ ਦੋਸ਼ੀ ਦੀ ਜਿਹੜੀ ਹੈ ਇਸ ਦੇ ਵਿੱਚ ਅਰੈਸਟ ਪਾ ਲਈ ਗਈ ਹੈ। ਜਿਹੜਾ ਦੂਸਰਾ ਦੋਸ਼ੀ ਹੈ, ਉਸ ਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਉਸ ਦੀ ਵੀ ਅਰੈਸਟ ਪਾਈ ਜਾਏਗੀ। ਇਸ ਦੇ ਵਿੱਚ ਜਿਹੜਾ ਨੈਕਸਸ ਜਿਹੜਾ ਚੱਲ ਰਿਹਾ ਵਾ, ਥੋਰਲੀ ਇਨਵੈਸਟੀਗੇਟ ਕੀਤਾ ਜਾਵੇਗਾ ਤੇ ਇਹ ਕਿੰਨਾ ਕਿੰਨਾ ਨੂੰ ਸਪਲਾਈ ਕਰਦਾ ਸੀ ਤੇ ਕਿੰਨਾ ਕੋ ਲੈ ਕੇ ਆਉਂਦਾ ਸੀਗਾ, ਉਸ ਸੰਬੰਧੀ ਵੀ ਜਿਹੜਾ ਇਸ ਤੇ ਥੋਰਲੀ ਇਨਵੈਸਟੀਗੇਸ਼ਨ ਸਾਡੀ ਟੀਮ ਵੱਲੋਂ ਕੀਤੀ ਜਾਵੇਗੀ। ਇਸ ਤੋਂ ਇਲਾਵਾ ਪਿਛਲੇ ਸਮੇਂ ਦੌਰਾਨ ਅ, ਪਿਛਲੇ ਇੱਕ ਇੱਕ ਵੀਹ ਸੌ ਪੱਚੀ ਤੋਂ ਅਲੱਗ-ਅਲੱਗ ਮੁਕੱਦਮੇ ਜਿਹੜੇ ਦਰਜ ਹੋਏ ਸੀ, ਉਸ ਦੇ ਵਿੱਚ ਕਰੀਬ ਸਾਢੇ ਤਿੰਨ ਸੌ ਦੇ ਕਰੀਬ ਜਿਹੜੀ ਆ ਦੋਸ਼ੀਆਂ ਦੀ, ਜਿਹੜੇ ਜੇਲ੍ਹ ਦੇ ਵਿੱਚ ਜੇਲ੍ਹ ਨਾਲ ਰਿਲੇਟਡ ਦੋਸ਼ੀ ਸੀਗੇ, ਉਹਨਾਂ ਦੀਆਂ ਅਰੈਸਟਾਂ ਸਾਡੇ ਵੱਲੋਂ ਪਾਈਆਂ ਗਈਆਂ ਨੇ। ਇਸ ਦੇ ਵਿੱਚ ਐਨਡੀਪੀਐਸ ਦੇ ਵੀ ਅੱਠ ਮੁਕੱਦਮੇ ਇਸ ਅਰਸੇ ਦੌਰਾਨ ਜਿਹੜੇ ਦਰਜ ਕੀਤੇ ਗਏ ਨੇ, ਜਿਸ ਦੇ ਵਿੱਚ ਅ, ਪੰਦਰਾਂ ਦੇ ਕਰੀਬ ਦੋਸ਼ੀਆਂ ਦੀ ਗ੍ਰਿਫਤਾਰੀ ਕੀਤੀ ਗਈ ਹੈ। ਜਿਹੜੀ ਇਹ ਨਸ਼ੇ ਦੇ ਉੱਤੇ ਜਿਹੜੀ ਇਹ ਅ, ਚੀਜ਼ ਜਿਹੜੀ ਬਰਾਮਦ ਹੋਈ ਹੈ, ਇਸ ਨੂੰ ਥੋਰਲੀ ਇਨਵੈਸਟੀਗੇਟ ਕੀਤਾ ਜਾਵੇਗਾ ਤੇ ਜਿਹੜਾ ਜਿਹੜਾ ਇਸ ਦੇ ਵਿੱਚ ਦੋਸ਼ੀ ਹੋਵੇਗਾ, ਉਸ ਦੇ ਕਾਨੂੰਨ ਖਿਲਾਫ ਕਾ- ਕਾਨੂੰਨ ਮੁਤਾਬਕ ਕਾਰਵਾਈ ਕੀਤੀ ਜਾਵੇਗੀ।